ਬੇਅਦਬੀ ਹੁਣ ਨਹੀਂ ਹੁੰਦੀ ਕਿ ਨਸ਼ਾ ਮੁੱਕ ਗਿਆ, ਕਿ ਰਿਸ਼ਵਤ ਮੁੱਕ ਗਈ, ਕਿ ਗੁੰਡਾਗਰਦੀ ਮੁੱਕ ਗਈ, ਕੀ ਮੁੱਕ ਗਿਆ? ਮੈਨੂੰ ਦੱਸਣ ਵੀ ਆਹ ਮੁੱਕ ਗਿਆ ਚੀਜ਼ਾਂ ਭਾਈ।
ਸਹੀ ਗੱਲ ਹੈ ਜੀ, ਵਾਕਈ ਸਹੀ ਗੱਲ ਹੈ।
ਆਹ ਅੱਗ ਆ ਪਰਾਲੀ ਨੂੰ ਲਾਈ ਜਾਂਦੇ ਆ, ਜ਼ਿਮੀਂਦਾਰਾਂ ਦੇ ਅੱਗੇ ਹਰਕ ਚੜ ਜਾਂਦਾ।
ਸਹੀ ਗੱਲ।
ਤੇ ਜ਼ਿਮੀਂਦਾਰਾਂ ਦੇ ਦੱਸ ਵੀ ਕੋਈ ਜ਼ਿਮੀਂਦਾਰਾਂ ਨੇ ਰੋਟੀ ਨਹੀਂ ਖਾਣੀ ਕਿ?
ਜਮਾ ਸਹੀ ਗੱਲ ਹੈ ਜੀ।
DAP ਇਹਨਾਂ ਨੂੰ ਨਹੀਂ ਮਿਲਦੀ, ਝੋਨਾ ਇੰਨੇ ਦਾ ਨਹੀਂ, 7-7, 8-8 ਕਿਲੋ ਕਾਟ ਲੱਗ ਗਈ, ਪਰਾਲੀ ਨੂੰ ਅੱਗ ਇਹ ਨਹੀਂ ਲਾ ਸਕਦੇ ਤੇ ਫੈਕਟਰੀਆਂ ਜਾ ਕੇ ਵੀ ਇਹਨਾਂ ਦੀ ਅੱਗ ਹੀ ਮੱਚਣੀ ਆ। ਚਾਰ ਹੈਗੀਆਂ ਸੀਟਾਂ ਤੇ ਉਸ ਹਿਸਾਬ ਨਾਲ ਜਿਵੇਂ BJP ਤੇ ਆਮ ਪਾਰਟੀ ਦੀ ਜ਼ੀਰੋ ਵੋਟ ਹੋਣੀ ਚਾਹੀਦੀ ਸੀ, ਜ਼ੀਰੋ, ਜੇ ਲੋਕ ਚਾਹਣ ਤਾਂ। ਸੁਖਬੀਰ ਸਾਹਿਬ ਤੇ ਆ ਕੇ ਚੜੀ ਜਾਂਦੇ, ਬਾਦਲ ਨੇ ਐਂ ਕਰਤਾ, ਐਂ ਕਰਤਾ। ਦੱਸੋ ਵੀ ਕਰਿਆ ਕੀ ਉਹਨੇ? ਮਾੜਾ ਤਾਂ ਦੱਸਣ ਵੀ ਆਹ ਕਰਤਾ ਉਹਨੇ ਪੰਜਾਬ ਵਾਸਤੇ ਬਾਈ। Akalidal ਪੰਜਾਬ ਚੋਂ ਫੇਲ ਕਰਨਾ, ਉਹ ਕਰ ਦੇਣਗੇ, ਮੁੜ ਕੇ ਪੰਜਾਬ ਦੀ ਕਿਸੇ ਨੇ ਢੂਈ ਨਹੀਂ ਮਾਰਨੀ। ਖੇਤਰੀ ਪਾਰਟੀ ਹੈ ਜਿਹੜੀ ਪੰਜਾਬ ਨੂੰ ਗਾਂਹ ਲਿਜਾ ਸਕਦੀ ਹੈ ਇੱਕ, ਤੇ ਖੇਤਰੀ ਪਾਰਟੀ ਕੰਨੀ ਲੋਕਾਂ ਦਾ ਧਿਆਨ ਹੀ ਨਹੀਂ, ਇਹਨਾਂ ਦੇ ਮੁੱਦੇ ਇਹੋ ਜਿਹੇ।
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਬਾਕੀ ਦੋਸਤੋ, ਮੈਂ ਫਿਰਦਾ ਇਸ ਟਾਈਮ ਵਾਕ ਦੇ ਉੱਤੇ, ਪਿੱਛੇ ਦਿਖਾਉਣੇ ਤੁਹਾਨੂੰ ਖੇਤਾਂ ਦਾ ਨਜ਼ਾਰਾ, ਕਣਕ ਬੀਜੀ ਜਾਂਦੇ ਆ। ਵਾਹ ਵੀ ਵਾਹ, ਰਘਵੀਰ ਮਾਨ ਸਾਹਿਬ, ਸ਼ੁਕਰ ਹੈ ਚਲੋ DAP ਮਿਲ ਗਈ। ਜਿਹੜੀ DAP ਵਾਲੀ ਦਿੱਕਤ ਹੈ ਨਾ, ਇਹ ਆਏ ਸਾਲ ਹੀ ਆਉਂਦੀ ਹੈ। ਇਹਦਾ ਹੱਲ ਸਰਕਾਰ ਨੂੰ ਪੱਕਾ ਕਰਨਾ ਚਾਹੀਦਾ ਹੈ, ਕਿਉਂਕਿ ਯਾਰ ਕਿਸਾਨ ਨਾ ਦੇਸ਼ ਦਾ ਅੰਨਦਾਤਾ ਹੈ, ਜਿਹੜਾ ਚਲੋ ਆਪਦੇ ਤੇ ਢਿੱਡ ਭਰਦੇ ਭਰਦੇ ਸਾਰੀ ਦੁਨੀਆ ਦਾ, ਸਾਰੇ ਦੇਸ਼ ਦਾ ਢਿੱਡ ਭਰਦੇ ਆ ਕਿਸਾਨ। ਕਿਸਾਨ ਭਾਵੇਂ ਕਿਸੇ ਮੁਲਕ 'ਚ ਹੋਣ, ਕਿਸੇ ਦੇਸ਼ 'ਚ ਹੋਣ, ਉਹਨਾਂ ਦੀ ਕਦਰ ਕਰਨੀ ਚਾਹੀਦੀ ਹੈ। ਬਥੇਰੇ ਥਾਵਾਂ 'ਤੇ ਲੋਕ ਕਰਦੇ ਵੀ ਹੈ। ਹੁਣ ਤੁਸੀਂ ਲਾ ਲਓ ਸਾਹਿਬ ਵੀ ਆਹ ਹੁਣ ਸਾਰੀ ਫਸਲ ਵੇਚ ਕੇ ਜ਼ਿਮੀਂਦਾਰ ਨੇ ਕੋਈ ਵਿਆਹ ਵੀ ਕਰਨੇ ਹੁੰਦੇ ਆ, ਇੱਕ ਦੀਵਾਲੀ ਆ ਗਈ ਸੀਗੀ ਤੇ ਬਾਕੀ ਹੋਰ ਵੀ ਹੁਣ 6 ਮਹੀਨਿਆਂ ਦੀ ਫਸਲ ਜ਼ਿਮੀਂਦਾਰ ਵਿਚਾਰਾ ਜਿਹੜਾ ਖੁੱਲ੍ਹੇ ਆਸਮਾਨ 'ਚ ਰੱਖਦਾ ਹੈ, ਤੇ ਜਦੋਂ ਉਹਦੇ ਰੁਪਈਏ ਜੇਬ 'ਚ ਪਾਉਣ ਦੀ ਵਾਰੀ ਆਉਂਦੀ ਆ, ਪਾਏ ਤਾਂ ਕਿਹੜੇ ਜਾਂਦੇ ਆ, ਉਹ ਵੀ ਕੱਟ ਕਟਾ ਹੋ ਜਾਂਦਾ। ਚਲੋ ਜਿਵੇਂ ਵੀ ਹੈ, ਉਦੋਂ ਮਤਲਬ ਪੇਮੈਂਟ ਨਹੀਂ ਮਿਲਦੀ। ਹੁਣ ਝੋਨਿਆਂ ਦਾ ਕੀ ਹਾਲਾਤ ਰਿਹਾ, ਐਤਕੀ ਤਾਂ ਬਾਹਲੇ ਮਾੜੇ ਹਾਲਾਤ ਰਹੇ ਆ, DAP ਦੇ ਵੀ, ਝੋਨੇ ਦੇ ਵੀ। ਤੇ ਦੂਜੀ ਗੱਲ ਹੁਣ ਭਾਵੇਂ ਗੱਠਾਂ ਵਾਲਾ ਕੰਮ ਦੇਖ ਲਓ ਤੁਸੀਂ, ਇਹਦੇ ਪੇਮੈਂਟ ਹੀ ਬੜੀ ਲੇਟ ਮਿਲਦੀ ਹੈ। ਜੇ ਐਂ ਹੁੰਦਾ ਰਿਹਾ ਤਾਂ ਫਿਰ ਹਾਲਾਤ ਦਿਨੋਂ ਦਿਨ ਮਾੜੇ ਹੀ ਹੋਣਗੇ ਜ਼ਿਮੀਂਦਾਰਾਂ ਦੇ। ਤੇ ਜੋ ਬਹੁਤ ਚਿੰਤਾ ਦਾ ਵਿਸ਼ਾ ਹੈ ਵੀ ਮੰਡੀਕਰਨ ਸਹੀ ਹੋਵੇ, ਟਾਈਮ ਤੇ ਪੈਸੇ ਮਿਲਣ, ਜ਼ਿਮੀਂਦਾਰ ਮਤਲਬ ਖੁਸ਼ਹਾਲ ਹੋਣੇ ਚਾਹੀਦੇ ਆ ਹਰੇਕ ਸਟੇਟ ਦੇ, ਹਰੇਕ ਦੇਸ਼ ਦੇ। ਪੰਜਾਬ ਦੇ ਜ਼ਿਮੀਂਦਾਰਾਂ ਦਾ ਹਾਲਾਤ ਤੁਹਾਨੂੰ ਪਤਾ ਹੈ, ਹਰਿਆਣੇ ਦੇ ਵੀ ਹਾਲਾਤ ਹੋਏ ਪਏ ਆ ਦਿਨੋਂ ਦਿਨ, ਪਤਾ ਨਹੀਂ ਹੁਣ ਅਡਾਨੀ ਵਰਗੇ ਕੁਛ ਕਰੀ ਜਾਂਦੇ ਜਾਂ ਕੁਛ ਹੋਰ ਸਿਸਟਮ ਆ। ਪੰਜਾਬ ਹੁਣ ਜਾਣਿਆ ਕਿਹਦੇ ਕਰਕੇ ਜਾਂਦਾ? ਖੇਤੀ ਕਰਕੇ। ਸਾਰੇ ਕਿਤੇ ਮਸ਼ਹੂਰ ਆ ਵੀ india 'ਚ ਸਭ ਤੋਂ ਵੱਧ ਆਪਾਂ ਹੀ ਖੇਤੀ ਕਰਦੇ ਹਾਂ। ਤੇ ਹੁਣ ਕਿਸਾਨਾਂ ਨਾਲ ਹੀ ਐਂ ਹੋਈ ਚੱਲੇ ਤਾਂ ਫਿਰ ਕਿੰਨੀ ਕੁ ਚੰਗੀ ਗੱਲ ਹੈ ਇਹ।
ਜੋ ਇਨਸਾਨ ਦੁਨੀਆ ਦੇ ਦੇਸ਼ ਦੇ ਸਟੇਟਾਂ 'ਚ ਢਿੱਡ ਭਰਦੇ ਆ, ਉਹਨਾਂ ਦੇ ਆਪ ਢਿੱਡ ਹੀ ਖਾਲੀ ਹੋ ਜਾਣ, ਤੇ ਬਹੁਤ ਮਾੜੀ ਗੱਲ ਆ ਇਹ। ਹੋਰ ਚਾਚਾ ਜੀ ਤਕੜੇ ਹੋ? ਕੀ ਕਰਦੇ ਫਿਰਦੇ ਹੋ? ਬਿਜਲੀ ਕਣਕ ਕੁਣਕ
ਹਾਂ,
ਹੋ ਗਏ ਵਿਹਲੇ?
ਹੋਰ
ਕੀ ਲੱਗਦਾ ਗਿੱਦੜਬਾਹੇ ਦਾ
ਗਿੱਦੜਬਾਹੇ ਦਾ ਯਾਰ ਦੇਖੋ, ਲੈ ਮੇਰੇ ਹਿਸਾਬ ਤਾਂ ਰਾਜਾ ਵੜਿੰਗ ਦੀ ਘਰ ਵਾਲੀ ਲੈ ਕੇ ਜਾਊਗੀ।
ਤੁਹਾਡੇ ਹਿਸਾਬ ਨਾਲ ਕੀ ਲੱਗਦਾ? ਅੱਛਾ, ਮੁਕਾਬਲਾ ਦੋਨਾਂ 'ਚ ਹੀ ਹੈ।
ਹਾਂ ਹਾਂ, ਹੈ ਦੋਨਾਂ 'ਚ ਹੀ।
ਹੁਣ ਐਂ ਨਹੀਂ ਪਤਾ ਨਾ Akalidal ਦੀ ਵੋਟ ਕਿਹੜੇ ਪਾਸੇ ਭੁਗਤੀ ਹੈ ਮੇਨ।
ਕਿੱਧਰ ਗਈ ਆ ਕਿੱਧਰ ਨਹੀਂ। ਮਨਪ੍ਰੀਤ ਦੀ ਕੋਈ ਇੰਨੀ ਵੈਲਿਊ ਨਹੀਂ ਉੱਥੇ।
ਹਾਂ, ਲੋਕ ਵੀ ਐਂ ਆਖੀ ਜਾਂਦੇ ਆ।
ਤੇ ਹਾਂ, ਮਨਪ੍ਰੀਤ ਨੂੰ bjp ਨੂੰ ਵੋਟਾਂ ਜ਼ਿਮੀਂਦਾਰਾਂ ਨੂੰ ਪਾਉਣੀਆਂ ਵੀ ਨਹੀਂ ਚਾਹੀਦੀਆਂ ਸੀ।
ਹਾਂ, ਇਹ ਤਾਂ ਗੱਲ ਸਹੀ ਹੈ। ਕੀ ਕੁਛ ਤਾਂ ਹੋਇਆ ਆਪਣੇ ਨਾਲ।
ਹਾਂ, ਚਾਹੀਦੀਆਂ ਤਾਂ ਆਮ ਪਾਰਟੀ ਨੂੰ ਵੀ ਨਹੀਂ ਸੀ, ਤੇ ਪਰ bjp ਨੂੰ ਤਾਂ ਜਮਾਂ ਹੀ ਨਹੀਂ।
ਹੂੰ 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 ਆਮ ਆਦਮੀ ਨੂੰ ਤਾਂ ਐਂ ਹੋ ਗਿਆ ਨਾ ਵੀ ਬੰਦਾ ਕਹਿੰਦਾ ਵੀ ਇੰਨੇ ਸਾਲ ਦਾ ਮਿਹਨਤ ਕਰੀ ਜਾਂਦਾ, ਚੱਲ ਥੋੜ੍ਹਾ ਐਂ ਝੁਕਾਅ ਹੋ ਗਿਆ।
ਹਾਂ, ਬਸ ਉਹ ਡਿੰਪੀ ਦਾ ਕਰਕੇ ਫਰਕ ਪੈ ਗਿਆ ਥੋੜ੍ਹਾ ਜਿਹਾ, ਫੇਰ ਨਹੀਂ ਪੈਂਦੀ।
ਹਾਂ, ਜੇ ਕੈਂਡੀਡੇਟ ਹੋਰ ਹੁੰਦਾ ਫਿਰ ਤਾਂ ਇੰਨਾ ਮੈਚ ਫਸਣਾ ਨਹੀਂ ਸੀ।
ਹੂੰ,
ਬਾਕੀ ਆਉਣ ਵਾਲੇ ਦਿਨਾਂ 'ਚ ਪਤਾ ਲੱਗੂ।
ਬਸ ਪਰਸੋਂ ਆ ਜਾਣਾ, ਕੱਲ੍ਹ ਦਾ ਦਿਨ ਹੀ ਰਹਿ ਗਿਆ।
ਹਾਂ, 23 ਤਰੀਕ ਨੂੰ ਰਿਜ਼ਲਟ ਆਉਣਾ।
ਹਾਂ, ਪਰਸੋਂ ਹੀ ਤੇ ਅੱਜ 12-1 ਦਾ ਵੱਜ ਗਿਆ ਮੇਰੇ ਹਿਸਾਬ 'ਚ।
ਤੇ ਹਾਂ, 12-1 ਤਾਂ ਵੱਜ ਗਿਆ।
ਹਾਂ,
ਇੱਕ ਦਿਨ ਵਿੱਚ ਸਾਰਿਆਂ 'ਚ ਕੱਲ੍ਹ ਦਾ ਨਾ।
ਕੱਲ੍ਹ ਦਾ।
ਸਹੀ ਗੱਲ ਹੈ। ਹੋਰ ਤੇ ਦੂਜਿਆਂ ਕਦੋਂ ਕਰਾਉਣਗੇ ਵੋਟਾਂ?
ਬਹੁਤ ਵਧੀਆ ਵਧੀਆ। ਕਿਵੇਂ
ਜ਼ਿਲ੍ਹਾ ਪ੍ਰੀਸ਼ਦ ਵਾਲਿਆਂ ਦੇ, ਬਲਾਕ ਸੰਮਤੀ ਵਾਲਿਆਂ ਲੱਗਿਆ ਕੁਛ ਪਤਾ?
ਉਹ ਨਹੀਂ ਹਜੇ ਪਤਾ, ਹਜੇ ਤਾਂ ਯਾਰ ਮੇਰਾ ਖਿਆਲ ਤੇਰੀਆਂ ਆਦੀਆਂ ਹੁਣ ਪੈਣਗੀਆਂ ਮੈਨੂੰ ਲੱਗਦਾ, ਬਲਾਕ ਸੰਮਤੀ ਨਹੀਂ ਉਹਦੀਆਂ, ਨਗਰ ਨਿਗਮ ਨਗਰ ਪਾਲਿਕਾ ਦੀਆਂ, ਉਹਨਾਂ ਦੇ ਹੋਇਆ ਪਿਆ ਕਿਰਾਂ ਤਾਂ।
ਹਾਂ ਹਾਂ, ਉਹੀ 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 MC ਵਾਲੀਆਂ। ਹਾਂ
ਹਾਂ, ਉਹਨਾਂ ਦੇ ਕਿਉਂਕਿ ਵਾਹਵਾ ਟਾਈਮ 2-2 ਸਾਲ ਹੋ ਗਏ ਟੱਪਿਆਂ ਨੂੰ।
ਹਾਂ, ਬਹੁਤ ਟਾਈਮ ਹੋ ਗਿਆ।
ਹੂੰ, ਬਹੁਤ ਵਧੀਆ ਵਧੀਆ ਵਧੀਆ।
ਹੋਰ ਤਕੜੀ ਸਿਹਤ, ਬਾਬਾ ਜੀ ਠੀਕ ਨੇ?
ਜਾਇਆ ਚੰਡੀਗੜ੍ਹ?
ਚੜ੍ਹਦੀ ਕਲਾ। ਚੰਡੀਗੜ੍ਹ ਜਾਏ ਜੀ।
ਕਿੰਨੇ ਦਿਨ ਲਾ ਆਇਆ?
ਚੰਡੀਗੜ੍ਹ 4 ਦਿਨ ਲਾਇਆ, ਲਾਉਣਾ ਤਾਂ ਇੱਕ ਦਿਨ ਹੀ ਸੀ, ਕੰਮ ਹੀ ਆਏ ਹੋ ਗਿਆ।
ਵਾਹਵਾ ਦਿਨ ਲਾ ਆਇਆ।
ਹਾਂ, ਮੈਂ ਤਾਂ ਕੱਪੜੇ ਵੀ ਚੱਕ ਕੇ ਲੈ ਗਿਆ ਸੀ।
ਅੱਛਾ ਅੱਛਾ, ਠੀਕ ਠੀਕ।
ਹੋਰ ਨਹੀਂ, ਉਹ ਯਾਰ ਦੋਸਤ ਉਹਦਾ ਕੰਮ ਸੀ ਗਾਣਿਆਂ ਵਾਲਾ, ਤਾਂ ਗਏ ਸੀ।
ਅਜੇ ਦੀਪੁਰਾ ਕੋਲ ਗਿਆ ਸੀ? ਅੱਛਾ ਅੱਛਾ, ਠੀਕ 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 ਠੀਕ। ਤੇ ਬਾਹਲੇ ਵਧੀਆ ਚ।
ਹੋਰ ਵਧੀਆ? ਹੁਣ ਲੋਕ ਕਰਦੇ ਯਾਰ Badal ਸਾਹਿਬ ਨੂੰ,
ਹਾਂ, ਕਰਨਗੇ, ਹਜੇ ਕੀ ਆ, ਹਜੇ ਨਹੀਂ, ਹਜੇ ਨਹੀਂ, ਹਜੇ ਨਹੀਂ, ਹਜੇ ਲੋਕਾਂ ਦਾ ਹਜੇ ਤੱਕ ਘੱਟ ਹੋਈ ਹੈ ਥੋੜ੍ਹੀ ਜਿਹੀ।
ਹੈਨਾ? ਹਾਂ, ਨਹੀਂ ਉਹ ਚੀਕ ਨਿਕਲੀ ਪਈ ਹੈ। ਹਾਂ, ਨਹੀਂ ਸਹੀ ਗੱਲ ਨਹੀਂ। ਮੈਂ ਇਹ ਗੱਲ ਆਖਿਆ ਸੀ, ਇੱਧਰ ਕਰ ਲਓ ਮਾੜਾ ਜਿਹਾ। ਮੈਂ ਕਿਹਾ ਨਾ ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਇਹ ਗੱਲ ਕਹਿ ਦਿਓ ਵੀ ਅੱਜ ਤਾਈਂ ਤੁਸੀਂ ਕਦੇ ਪ੍ਰਕਾਸ਼ ਸਿੰਘ ਬਾਦਲ ਤੋਂ ਜਾਂ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਤੋਂ ਕਦੇ ਕੰਮ ਨਹੀਂ ਲਿਆ। ਅੱਛਾ, ਉਹ ਵੀ ਛੱਡੋ, ਲਿਆ ਨਾ ਲਿਆ, ਦਿਲ ਤੇ ਹੱਥ ਰੱਖ ਕੇ ਇਹ ਗੱਲ ਕਹਿ ਦਿਓ ਵੀ ਕਦੇ ਬਾਦਲ ਨੇ ਕੰਮ ਨਹੀਂ ਕਰਿਆ ਕਿਸੇ ਦਾ, ਜਾਂ ਕਦੇ ਉਹਨਾਂ ਨੇ ਕੰਮ ਹੀ ਨਹੀਂ ਕਰਿਆ ਸਟੇਟ ਦੇ ਵਿੱਚ। ਸਭ ਤੋਂ ਵੱਧ ਜੇ ਅੱਜ ਤਾਈਂ ਕਿਸੇ ਸਰਕਾਰ ਨੇ ਪੰਜਾਬ ਦੇ ਵਿੱਚ ਕੰਮ ਕਰਿਆ, ਸ਼੍ਰੋਮਣੀ Akalidal ਨੇ ਕਰਿਆ, ਇਹ 'ਚ ਕੋਈ ਸ਼ੱਕ ਨਹੀਂ।
ਯਾਰ
ਅੱਗੇ ਸਿਮਰਜੀਤ ਮੱਕੜ ਦੇ video ਆਈ ਜਾਂਦੀ, ਜਿਹੜਾ ਪੱਤਰਕਾਰ ਹੈ, ਉਹ ਕਹਿੰਦਾ ਵੀ ਤੁਹਾਨੂੰ ਯਾਦ ਆ ਛੋਟੇ ਹੁੰਦੇ ਨਾ ਆਪਾਂ ਨੂੰ ਵੀ ਲਾਈਟ ਨਹੀਂ ਆਉਂਦੀ 6-6 ਘੰਟੇ, ਉਹ ਇਹ ਕੰਮ ਵੀ Badal ਸਾਹਿਬ ਨੇ ਨਿਬੇੜਿਆ।
ਹੂੰ ਹੂੰ ਬਿਲਕੁਲ
ਫਿਰ ਕਨੈਕਸ਼ਨ ਵੰਡੇ, ਤੁਸੀਂ ਵੇਖ ਲਓ, ਭਾਵੇਂ ਨਹਾਉਣ ਵਾਲੇ ਚ ਲਵਾ ਲੈਂਦੇ ਆਪਾਂ, ਇੰਨੇ ਜ਼ਿਆਦਾ ਕਨੈਕਸ਼ਨ ਫ੍ਰੀ 'ਚ ਵੰਡੇ ਆ, ਹੁਣ ਲੱਖਾਂ 'ਚ ਵੀ ਨਹੀਂ ਮਿਲਦੇ।
ਬਿਲਕੁਲ ਬਿਲਕੁਲ। ਆਹ ਜਿਹੜੀਆਂ ਸੜਕਾਂ ਬਣੀਆਂ ਨਾ ਪਿੰਡ ਤੋਂ ਪਿੰਡ ਤੱਕ ਤੇ ਕਿਤੇ ਦੀ ਕਿਤੇ ਜਾ ਵੜਦਾ ਬੰਦਾ, ਤੇ ਇਹ ਸਾਰੇ Badal ਦੀ ਦੇਣ ਆ।
ਹਾਂ, ਆਪਣੇ ਤਾਂ ਕੱਚਾ ਰਾਹ ਨਹੀਂ ਥਾਉਂਦੇ ਸਾਰੇ ਸਾਰੇ ਸਾਰੇ।
ਪਰ ਲੋਕਾਂ ਨੂੰ ਆਦਤ ਪੈ ਗਈ, ਜਿਹਦੀ ਹਾਲੀ ਖਾਈਏ ਉਸੇ ਦੀ ਸੇਕ ਕਰਨ ਦੀ ਹੈਂ।
ਹਾਂ, ਨਹੀਂ ਗੱਲ ਸਹੀ ਹੈ ਜੀ, ਬਾਕੀ ਸਹੀ ਗੱਲ ਹੈ।
ਇਹ ਹੈਗੇ 24 ਘੰਟੇ ਗੁਣ ਭਾਲਦੇ ਆ।
ਅੱਛਾ, ਇੱਕ ਗੱਲ ਹੋਰ ਦੇਖੋ ਤੁਸੀਂ, Badal ਸਾਹਿਬ ਇੱਕ ਇਹੋ ਜਿਹਾ ਬੰਦਾ ਜਿਹੜਾ ਬਦਲੇ ਰਾਜਨੀਤੀ ਨਹੀਂ ਕਰਦਾ ਸੀਗਾ।
ਬਸ
ਜਦੋਂ ਕੈਪਟਨ ਆਇਆ ਗਾ, ਉਹਨੇ Badal ਸਾਹਿਬ ਨੂੰ ਜੇਲ੍ਹ 'ਚ ਕਰਤਾ ਸੀ ਨਾਲ ਦੀ ਨਾਲ।
ਜੇਲ੍ਹ 'ਚ ਕਰਤਾ ਕਰ।
Badal ਸਾਹਿਬ ਜਦੋਂ ਬਣਿਆ, ਉਹਨੇ ਕੁਛ ਨਹੀਂ ਇਹੋ ਜਿਹਾ ਕੁਛ ਕਰਿਆ ਕਦੇ ਵੀ ਨਹੀਂ। ਦੂਜੀ ਗੱਲ, ਸੰਸਦ ਦੇ ਵਿੱਚ ਵੇਖ ਲਓ, Badal ਸਾਹਿਬ ਕਰਦੇ ਕਾਕਾ ਹੀ ਦੱਸੋ ਕੀ ਕੰਮ ਹੈ, ਤੇ ਹੁਣ ਤਾਂ ਚੱਕ ਚੱਕ ਮਾਰਦੇ ਇੱਕ ਦੂਜੇ ਨੂੰ, ਪਤਾ ਨਹੀਂ ਕੀ ਹੋਈ ਜਾਂਦਾ ਹੁੰਦਾ।
ਹਾਂ, ਇਹ ਜਿੰਦਰੇ ਲਈ ਫਿਰਦਾ ਆਹ ਬੋਲੀ ਆ ਇੱਥੋਂ ਦੇ ਮੁੱਖ ਮੰਤਰੀਆਂ ਦੇ ਕਰਦੀ।
ਚੰਗੀ ਗੱਲ ਥੋੜ੍ਹੀ ਹੈ, ਬੰਦਾ ਉਮਰ ਦਾ ਤਾਂ ਲਿਹਾਜ਼ ਕਰਦਾ ਵੀ ਬੰਦਿਆਂ ਦੀ ਉਮਰ ਕਿੰਨੀ ਹੈ ਯਾਰ, ਠੀਕ ਆ ਰਾਜਨੀਤੀ ਹੋਣੀ ਚਾਹੀਦੀ ਹੈ, ਪਰ ਇਹ ਚੀਜ਼ਾਂ ਬਹੁਤ ਗਲਤ ਹੈ।
ਹੂੰ, ਬਿਲਕੁਲ ਸਾਫ਼ ਸੁਥਰੀ ਹੋਣੀ ਚਾਹੀਦੀ ਹੈ।
ਪਰ ਜੇ ਆਪਾਂ ਕੰਮ ਦੇ ਤੌਰ ਤੇ ਵੇਖੀਏ, ਜਿੰਨੇ punjab ਦੇ ਵਿੱਚ ਸੜਕਾਂ ਬਣੀਆਂ ਜੀ, ਜਿੰਨਾ ਕੁ ਹੋਇਆ।
ਇਹ ਮੁੱਖ ਮੰਤਰੀ ਦੇ ਦਾਅਵੇਦਾਰ ਹੈ ਹੀ ਨਹੀਂ ਸੀ, ਇੰਨਾ ਕਾਬਲ ਹੈ ਹੀ ਨਹੀਂ ਸੀ ਜਿੰਨਾ ਲੋਕਾਂ ਨੇ ਇਹਨੂੰ ਸਿਰ 'ਤੇ ਬਹਾ ਲਿਆ।
ਹਾਂਜੀ ਹਾਂਜੀ ਹਾਂਜੀ,
ਅਤੇ ਲੋਕਾਂ ਬੇਸ਼ਰਮ ਲੋਕ ਵੀ, ਲੋਕਾਂ ਨੂੰ ਵੀ ਇਹੀ ਚੰਗਾ ਲੱਗਦਾ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਜੇ ਇਹਨਾਂ ਨੂੰ ਤੱਤੀ ਵਾ ਨਹੀਂ ਲੱਗੀ, ਇਹਨਾਂ ਨੂੰ ਪਤਾ ਲੱਗੂਗਾ ਠਹਿਰ ਕੇ। ਹਜੇ ਹੁਣ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁਣ ਨਹੀਂ ਹੁੰਦੀ ਕਿ ਨਸ਼ਾ ਮੁੱਕ ਗਿਆ, ਕਿ ਰਿਸ਼ਵਤ ਮੁੱਕ ਗਈ, ਕਿ ਗੁੰਡਾਗਰਦੀ ਮੁੱਕ ਗਈ, ਕੀ ਮੁੱਕ ਗਿਆ?
ਇਹ ਹਾਲਾਤ ਹੁਣ ਤੁਸੀਂ ਮੈਨੂੰ ਐਂ ਦੇਖ ਲਓ।
ਮੈਨੂੰ ਦੱਸਣ ਵੀ ਆਹ ਮੁੱਕ ਗਿਆ ਚੀਜ਼ਾਂ ਭਾਈ।
ਸਹੀ ਗੱਲ ਹੈ, ਸਹੀ ਗੱਲ ਹੈ ਜੀ, ਵਾਕਈ ਸਹੀ ਗੱਲ ਹੈ।
ਆਹ ਅੱਗ ਆ ਪਰਾਲੀ ਨੂੰ ਲਾਈ ਜਾਂਦੇ ਆ, ਜ਼ਿਮੀਂਦਾਰਾਂ ਦੇ ਅੱਗੇ ਹਰਕ ਚੜ੍ਹ ਜਾਂਦਾ ਅਤੇ ਜ਼ਿਮੀਂਦਾਰਾਂ ਦੇ ਦੱਸ ਵੀ ਕੋਈ ਜ਼ਿਮੀਂਦਾਰਾਂ ਨੇ ਰੋਟੀ ਨਹੀਂ ਖਾਣੀ ਕਿ?
ਹੂੰ, ਸਹੀ ਗੱਲ ਹੈ, ਜਮਾਂ ਸਹੀ ਗੱਲ ਹੈ ਜੀ।
DAP ਇਹਨਾਂ ਨੂੰ ਨਹੀਂ ਮਿਲਦੀ, ਝੋਨਾ ਇੰਨੇ ਦਾ ਨਹੀਂ, 7-7 8-8 ਕਿੱਲੋ ਕਾਟ ਲੱਗ ਗਈ, ਪਰਾਲੀ ਨੂੰ ਅੱਗ ਇਹ ਨਹੀਂ ਲਾ ਸਕਦੇ ਅਤੇ ਫੈਕਟਰੀਆਂ ਜਾ ਕੇ ਵੀ ਇਹਨਾਂ ਦੀ ਅੱਗ ਹੀ ਮੱਚਣੀ ਆ।
ਨਹੀਂ ਹਾਂ, ਗੱਲ ਤਾਂ ਉਹੀ ਹੈ ਜੀ। ਤੇ ਜਿਹੜੇ ਹਾਂ,
ਫੈਕਟਰੀਆਂ 'ਚ ਕਿਹੜਾ ਮਾਰ ਕੇ ਵੀ ਧੂੰਆਂ ਨਾ ਛੱਡਣਗੇ, ਉੱਥੇ ਪ੍ਰਦੂਸ਼ਣ ਬਾਹਲਾ, ਕੋਈ ਸੈਂਟ ਛਿੜਕ ਦੇਣਗੇ।
ਤੇ ਗੱਡੀਆਂ ਦੇ ਵਿੱਚ ਤੁਸੀਂ ਜਿਵੇਂ ਜਿਹੜਾ ਪੋਲਿਊਸ਼ਨ ਹੁੰਦਾ ਧੂੰਏ ਨਾਲ, ਉਹ ਕਿੰਨਾ ਹੁੰਦਾ, ਤੇ ਫੈਕਟਰੀਆਂ ਜਿਹੜੀਆਂ ਹੈਗੀਆਂ।
ਹਾਂ, ਇੱਕ ਇੰਨਾ ਵੀ ਜ਼ਿਮੀਂਦਾਰ ਨੂੰ ਸੌਖਾ ਹੋ ਜਾਂਦਾ ਕਹਿਣਾ, ਕਿਤੇ ਲਾਲ ਲਕੀਰ ਮਾਰਤੀ, ਕਿਤੇ ਪਰਚਾ ਕਰਤਾ, ਉਹ ਜੱਟ ਕਮਲੇ ਜਿਹੜੇ ਇਹਨਾਂ ਦੇ ਮਗਰ ਫੇਰ ਤੁਰੇ ਫਿਰਦੇ ਆ ਲੀਡਰ ਦੇ।
ਹਾਂ, ਗੱਲ ਤਾਂ ਉਹੀ ਹੈ, ਸਹੀ ਗੱਲ ਹੈ। ਸਮਾਂ ਹੀ ਇਹੋ ਜਿਹਾ ਆ ਗਿਆ ਹੁਣ।
ਜਿਵੇਂ ਹੁਣ election ਸੀ ਨਾ, ਗਿੱਦੜਬਾਹੇ ਆ ਚਾਰ ਹੈਗੀਆਂ ਸੀਟਾਂ 'ਤੇ, ਉਸ ਹਿਸਾਬ ਨਾਲ ਜਿਵੇਂ BJP ਅਤੇ ਆਮ ਪਾਰਟੀ ਦੀ ਜ਼ੀਰੋ ਵੋਟ ਹੋਣੀ ਚਾਹੀਦੀ ਸੀ, ਜ਼ੀਰੋ, ਜੇ ਲੋਕ ਚਾਹਣ ਤਾਂ, ਪਰ ਲੋਕ ਨਹੀਂ, ਫੇਰ ਵੀ ਬੇਸ਼ਰਮਾਂ ਮਗਰ ਤੁਰੇ ਫਿਰਦੇ ਆ।
ਹਾਂਜੀ, ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ ਹੈ।
ਬਸ
ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗਦਾ ਹੀ ਜਾਂਦਾ ਹੁੰਦਾ, ਵੈਸੇ ਹੋਰ ਫਰਕ ਪੈ ਜਾਊਗਾ।
ਹਾਂ,
ਅਸਲ ਨਾ ਬੰਦੇ ਦਾ ਬੰਦੇ ਨੂੰ ਜਾਣ ਤੋਂ ਬਾਅਦ ਪਤਾ ਲੱਗਦਾ, ਫਿਰ ਅਗਲਾ ਉਦੋਂ ਕਹਿਣ ਲੱਗ ਯਾਰ ਉਹਨਾਂ ਨਾਲ ਤਾਂ ਉਹੀ ਚੰਗੇ ਸੀ।
ਜਾਣ ਤੋਂ ਬਾਅਦ ਪਤਾ ਲੱਗ ਨਾ ਨਾ ਨਾ
ਉਹ ਗੱਲ ਐ ਵੀ ਉਹ ਕੰਮ ਤਾਂ ਉਹਨਾਂ ਨੇ ਬਹੁਤ ਕਰਿਆ, ਲੋਕ ਸੁਖਬੀਰ ਨੂੰ ਗੱਪੀ ਕਹਿੰਦੇ, ਗੱਪ ਨੂੰ ਪਤਾ ਕਿਉਂ ਆਂਹਦੇ, ਉਹ ਕਹਿੰਦਾ ਸੀ ਮੈਂ ਸੜਕਾਂ ਬਣਾਵਾਂ ਇਹੋ ਜਿਹੀਆਂ, ਭਾਵੇਂ ਤੁਸੀਂ ਕੁਛ ਸਿੱਟ ਲਿਓ, ਤੇ ਬਣਾਈਆਂ ਉਹਨੇ ਬਈ।
ਬਣਾ ਬਣਾ
ਉਹ ਬੱਸ ਵਾਲਾ ਸੀ, ਬੱਸ ਉਹਨੇ ਚਲਾਈ ਹੈ, ਬਿਜਲੀ ਵਾਲਾ ਸੀ ਮੈਂ ਕਰੂੰਗਾ, ਬਿਜਲੀ ਉਹਨੇ ਕਰੀ ਹੈ।
ਚਲਾਈ ਕਰੀਏ।
ਇੱਕ ਕੰਮ ਬੰਦਾ ਗਿਣਾ ਦੇ ਵੀ ਜਿਹੜਾ ਕੰਮ ਸੁਖਬੀਰ ਨੇ ਆਖਿਆ ਹੋਵੇ ਨਾ ਕਰਿਆ ਹੋਵੇ।
ਹੁਣ
ਉਹਦੇ ਕੰਮ ਇਹੋ ਜਿਹੇ ਸੀ ਲੋਕਾਂ ਨਾਲ ਵੀ ਗੱਪ ਮਾਰਦਾ ਹੋਣਾ।
ਸੁਖਬੀਰ ਸਾਹਿਬ ਤੇ ਆ ਕੇ ਚੜੀ ਜਾਂਦੇ, Badal ਨੇ ਐਂ ਕਰਤਾ, ਐਂ ਕਰਤਾ। ਦੱਸੋ ਵੀ ਕਰਿਆ ਕੀ ਉਹਨੇ? ਮਾੜਾ ਤਾਂ ਦੱਸਣ ਵੀ ਆਹ ਕਰਤਾ ਉਹਨੇ punjab ਵਾਸਤੇ ਬਾਈ।
ਗੱਲ ਤਾਂ ਉਹੀ, ਸਭ ਤੋਂ ਵੱਧ ਕੰਮ ਉਹਨਾਂ ਨੇ ਕਰੇ ਆ।
ਹਾਂ, ਜਿਹੜੇ ਨਾਲ ਦੇ ਲੀਡਰ ਸੀ ਉਹ ਵੀ Badal ਤੇ ਮਾੜਾ ਚੜੀ ਜਾਂਦੇ ਆ, ਅਤੇ ਤੁਸੀਂ ਨਹੀਂ ਖਾਧੀਆਂ ਨਾਲ ਕੁਝ?
ਗੱਲ ਤਾਂ ਉਹੀ ਹੈ,
ਤੁਸੀਂ ਵੀ ਸਿਆਸਤ ਦੇ ਵਿੱਚ 10 ਦਿਨ ਸਾਲ ਤੁਸੀਂ ਵੀ ਨਾਲ ਹੀ ਰਹੇ ਹੋ। ਜੇ ਤੁਸੀਂ ਦੱਸੋ ਦੁੱਧ ਧੋਤੇ ਆ ਗਏ ਸਾਰੀ, ਇਕੱਲਾ Badal ਸੁਖਬੀਰ ਹੀ ਮਾੜਾ ਆ ਗਿਆ
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਸਹੀ ਗੱਲ ਹੈ। ਉਹੀ ਬੰਦੇ ਆ, ਉਹੀ ਬੰਦੇ ਜਿਹੜੇ ਉੱਧਰ ਜਾ ਕੇ MLA ਬਣ ਜਾਂਦੇ ਆ, ਬਸ ਆਹੀ ਕੁਛ ਚੱਲੀ ਜਾਂਦਾ।
ਬਸ। ਹਾਂ ਹਾਂ, ਬਸ, ਬਿਲਕੁਲ ਬਿਲਕੁਲ।
ਬੰਦੇ ਤਾਂ ਉਹੀ ਹੈ। ਹੁਣ ਬਾਦਲ ਸਾਹਿਬ ਮਾੜਾ ਹੋ ਗਿਆ।
ਇਹਨਾਂ ਨੇ Akalidal punjab 'ਚੋਂ ਫੇਲ ਕਰਨਾ, ਉਹ ਕਰ ਦੇਣਗੇ, ਮੁੜ ਕੇ punjab ਦੀ ਕਿਸੇ ਨੇ ਢੂਈ ਨਹੀਂ ਮਾਰਨੀ।
ਹਾਂ,
ਖੇਤਰੀ ਪਾਰਟੀ ਹੈ ਜਿਹੜੀ punjab ਨੂੰ ਗਾਂਹ ਲਿਜਾ ਸਕਦੀ ਹੈ ਇੱਕ, ਅਤੇ ਖੇਤਰੀ ਪਾਰਟੀ ਕੰਨੀ ਲੋਕਾਂ ਦਾ ਧਿਆਨ ਹੀ ਨਹੀਂ ਇਹਨਾਂ ਦੇ ਮੁੱਦੇ ਇਹੋ ਜਿਹੇ ਉਠਾਈ ਜਾਂਦੇ ਆ।
ਨਹੀਂ ਸਮਾਂ ਤਾਂ ਆਊਗਾ ਤੇ ਹੋ ਸਕਦਾ ਵੀ 27 ਨਹੀਂ ਤਾਂ ਅਗਲੇ 5 ਸਾਲਾਂ ਨੂੰ ਆ ਜੇ, ਆਊਗਾ ਜ਼ਰੂਰ, ਆਊਗਾ ਜ਼ਰੂਰ।
ਆਊਗਾ ਸਹੀ, ਪਰ ਕੇਰਾਂ ਥੋੜ੍ਹਾ ਜਿਵੇਂ ਸਿਆਣੇ ਕਹਿੰਦੇ ਨਾ, ਮੱਛੀ ਪੱਤਰ ਚੱਟ ਕੇ ਮੁੜਦੀ ਆ, ਲੋਕ ਬੂਥਾ ਬਣਾ ਕੇ ਮੁੜਨਗੇ।
ਹਾਂ, ਇਹ Akalidal ਤੇ ਪਹਿਲੀ ਵਾਰ ਸਮਾਂ ਨਹੀਂ ਹੈ, ਦੂਜੀ ਵਾਰੀ ਵੀ ਆਇਆ ਸੀ, ਇਹ ਚੱਲਦਾ ਰਹਿੰਦਾ, ਪਰਮਾਤਮਾ ਮਿਹਰ ਕਰੇ।
ਉਹ ਆ ਚੜ੍ਹਾ ਤਾਂ ਜ਼ਿੰਦਗੀ ਦੇ ਸਫ਼ਰ ਆ, ਇਹਦਾ ਆਉਣਾ ਜਾਂਦਾ ਹੀ ਰਹਿਣਾ, ਇਹ ਜ਼ਿੰਦਗੀ ਦੇ ਨਾਲ ਚੱਲਣਾ ਹੀ ਆ, ਕਿਤੇ ਤਾਂ ਚੜ੍ਹਾ, ਕਿਤੇ ਠਾਂ, ਕਿਤੇ ਤਾਂ,
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ ਜੀ। ਬਾਕੀ ਤੁਸੀਂ ਹੋਰ ਇੱਕ ਬੰਦੇ ਦੀ ਟੌਰ ਵੀ ਹੈ, ਹਜੇ ਕੰਮ ਵੀ ਨਾ ਵੀ ਉਵੇਂ ਚੱਲੀ ਜਾਂਦਾ, ਜਿਹੜਾ ਕੰਮ ਨੂੰ ਹੱਥ ਪਾ ਲਏ ਸੁਖਬੀਰ ਮਿੰਟ ਚ ਕਰਾ ਦਿੰਦਾ, ਬੰਦੇ ਦਾ ਰੁਤਬਾ ਪੂਰਾ ਹੈ।
ਬਸ। ਹਾਂ, ਬਿਲਕੁਲ ਬਿਲਕੁਲ। ਜਦੋਂ ਬੰਦੇ ਦੇ ਨਾਲ ਦੇ ਨਾ ਗੱਦਾਰੀ ਕਰਨ, ਫੇਰ ਨਹੀਂ ਬੰਦੇ ਨੂੰ ਕੁਝ ਹੁੰਦਾ।
ਸਹੀ ਗੱਲ ਹੈ ਜੀ,
ਨਾਲ ਦੇ ਚੱਲ ਕੇ ਖਾ ਕੇ ਤੇ ਫੇਰ ਗੱਦਾਰੀ ਕਰਦੇ, ਫੇਰ ਗੁੱਸਾ ਆਉਂਦਾ ਬੰਦੇ ਨੂੰ, ਦੁੱਖ ਲੱਗਦਾ ਵੀ ਯਾਰ ਇਹਨਾਂ ਕੋਈ ਕਰਿਆ ਵੀ ਤੇ ਸਾਰਾ ਨੇਫਲ ਕਰਤਾ।
ਬਿਲਕੁਲ ਸਹੀ ਗੱਲ, ਸਹੀ ਗੱਲ ਹੈ ਜੀ।
ਚਲੋ ਹੁਣ ਆਉਣ ਵਾਲਾ ਰਿਜ਼ਲਟ ਮਿਲੇ 23 ਤਰੀਕ ਨੂੰ ਕੀ ਬਣਦਾ ਚਾਚਾ ਜੀ।
ਬਸ ਹਾਂ, 23 ਤਰੀਕ ਦਾ ਰਿਜ਼ਲਟ ਦਾ ਪਤਾ ਲੱਗੂਗਾ ਕੀ ਕਹਿੰਦੇ ਆ ਕੀ ਨਹੀਂ।
ਹੋਰ ਤਕੜੇ ਹੋ?
ਬਾਹਲੇ ਵਧੀਆ ਵਧੀਆ ਬਾਈ।
ਠੀਕ ਹੈ ਚਾਚਾ ਜੀ, ਮਿਲਦੇ ਆ ਫਿਰ।
ਓਕੇ ਜੀ, bye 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 tata.
Okay, bye, tata. ਜਿਹੜੀ ਇਹ ਆਵਾਜ਼ ਹੈ ਨਾ ਚਾਚੇ ਵਰਗੇ ਦੇ ਅੰਦਰੋਂ, ਇਹ ਤਕਰੀਬਨ ਹਰੇਕ ਦੇ ਅੰਦਰ ਹੀ ਆਉਂਦੀ ਹੈ, ਕੋਈ ਮੰਨੇ ਨਾ ਮੰਨੇ। ਸਾਡੇ ਵਰਗੇ ਤਾਂ ਕੀ, ਸਾਰੇ punjab 'ਚ ਸਭ ਨੂੰ ਪਤਾ ਵੀ ਕਿਹੜੀ ਪਾਰਟੀ ਨੇ ਵੱਧ ਕੰਮ ਕਰਿਆ। ਚਲੋ ਆਪਾਂ ਕਿਸੇ ਨਾਲ ਮਾੜਾ ਨਹੀਂ ਆਂਹਦੇ, ਬਸ ਲੋਕਾਂ ਦਾ ਹੁੰਦਾ ਸਿਸਟਮ। ਤੇ ਐਤਕੀ ਤਾਂ ਵੈਸੇ ਤੁਹਾਨੂੰ ਪਤਾ ਹੀ ਹੈ ਵੀ ਕੀ ਹਾਲਾਤ ਰਹੇ ਆ ਕਿਸਾਨਾਂ ਦੇ। ਮੈਂ ਸਰਕਾਰ ਨੂੰ ਇਹੀ ਬੇਨਤੀ ਕਰਦਾ ਵੀ ਇਸ ਕਿਸਾਨਾਂ ਦਾ ਹੱਲ ਕਰਿਆ ਜਾਵੇ। ਚਲੋ ਐਤਕੀ ਤਾਂ ਹੁਣ ਹੋ ਹੀ ਗਿਆ, ਗਾਂਹ ਨੂੰ ਵੀ ਹੱਲ ਕਰਿਆ ਜਾਵੇ। ਦੂਜੀ ਗੱਲ ਦੋਸਤੋ ਆਏਂ ਆ ਵੀ ਹੁਣ ਗਿੱਦੜਬਾਹੇ election ਦਾ ਰਿਜ਼ਲਟ ਤੁਹਾਨੂੰ ਪਤਾ ਹੀ ਹੈ ਵੀ 23 ਤਰੀਕ ਨੂੰ ਆਉਣਾ, ਦਿਨ ਰਹਿ ਗਿਆ ਇੱਕ ਅੱਧਾ। ਕੀ ਹਾਲ ਹੈ? ਤੇ ਮੇਨ ਹੁਣ ਉੱਥੇ ਜ਼ਿਆਦਾ ਤਾਂ ਹੁਣ ਆਏਂ ਆ ਵੀ ਜਿਹੜੀ ਸ਼੍ਰੋਮਣੀ akalidal ਦੀ ਵੋਟ ਹੈ ਉਹ ਕਿੱਧਰ ਪਈ ਹੈ। ਚਾਚੀ ਵਰਗਿਆਂ ਦਾ ਮੰਨਣਾ ਵੀ ਰਾਜਾ ਵੜਿੰਗ ਜਿੱਤੂਗਾ, ਪਰ ਮੈਨੂੰ ਲੱਗਦਾ ਵੀ ਬਾਈ ਡਿੰਪੀ ਜਿੱਤੂਗਾ, ਕਿਉਂਕਿ ਬਾਈ ਡਿੰਪੀ ਨਾਲ akalidal ਦੀ ਕੁਛ ਕੁ ਵੋਟ ਜਿਹੜੀ ਸੀਗੀ ਬਾਈ ਨਾਲ ਉਹ ਤਾਂ ਆਈ ਆਈ ਹੈ, ਤੇ ਕੁਛ ਕੁ ਲਾ ਲਓ ਮਨਪ੍ਰੀਤ ਬਾਦਲ ਨੂੰ ਪੈ ਸਕਦੀ ਹੈ। ਬਾਕੀ ਹੁਣ ਅੰਦਰ ਵੜ ਕੇ ਤਾਂ ਆਪਾਂ ਕਿਸੇ ਦੇ ਵੇਖਿਆ ਨਹੀਂਗਾ, ਰੁਝਾਨ ਤਾਂ ਇਹੀ ਆ ਤੇ ਬਾਈ ਡਿੰਪੀ ਵੀ ਜਿੱਤ ਹੀ ਗਿਆ। ਬਾਕੀ ਹੁਣ 23 ਤਰੀਕ ਨੂੰ ਪਤਾ ਲੱਗ ਜੂ ਕੀ ਬਣਦਾ ਕੀ ਨਹੀਂ ਬਣਦਾ। ਸਭ ਤੋਂ ਵਧੀਆ ਗੱਲ ਜਿਹੜੀ ਰਹੀ ਹੈ election ਦੇ ਵਿੱਚ, ਅਮਨ ਸ਼ਾਂਤੀ। ਤੜਕੇ ਤੜਕੇ ਔਰ ਰੰਧਾਵਾ ਸਾਹਿਬ ਵਾਲੇ ਪਾਸੇ ਮਾੜੀ ਮੋਟੀ ਹੋਈ ਸੀ ਝਪਟ ਆਮ ਆਦਮੀ ਤੇ ਕਾਂਗਰਸ ਦੀ, ਉਦੋਂ ਬਾਅਦ ਉੱਥੇ ਵੀ ਨਹੀਂ ਕੁਛ ਸੁਣਨ ਨੂੰ ਮਿਲਿਆ। 8 ਵਜੇ ਦੇ ਲਾਗੇ ਤੱਕ ਤੜਕੇ ਤੜਕੇ ਤੋਂ ਪੋਲਿੰਗ ਸ਼ੁਰੂ ਹੋਈ ਹੈ, ਉਦੋਂ ਬਾਅਦ ਉੱਥੇ ਵੀ ਅਮਨ ਸ਼ਾਂਤੀ ਰਹੀ ਹੈ। ਵਧੀਆ ਜੀ। ਤੇ ਗਿੱਦੜਬਾਹੇ ਸਾਰਾ ਦਿਨ ਅਮਨ ਸ਼ਾਂਤੀ ਰਹੀ ਹੈ, ਕਮਾਲ ਹੀ ਹੋ ਗਿਆ। ਪਹਿਲਾ election ਵੇਖਿਆ ਗਿੱਦੜਬਾਹੇ ਦਾ ਮੈਂ ਜਿੱਦੇ ਐਤਕੀ ਜਮਾਂ ਹੀ ਅਮਨ ਸ਼ਾਂਤੀ ਰਹੀ ਹੈ, ਨਜ਼ਾਰਾ ਆ ਗਿਆ। ਤੇ election ਹੋਣੇ ਆ ਚਾਹੀਦੇ ਆ। ਜਿਵੇਂ ਉਹ ਤੜਕੇ video ਆ ਰਹੀ ਸੀ, ਗੁਰੂ ਘਰ ਮੱਥਾ ਟੇਕਣ ਗਏ ਸੀ ਬਾਈ ਡਿੰਪੀ ਜੀ ਤੇ ਬੀਬੀ ਜੀ ਅੰਮ੍ਰਿਤਾ ਵੜਿੰਗ, ਤੇ ਬੜੀ ਵਧੀਆ ਉਹਨਾਂ ਨੇ ਮਤਲਬ ਇੱਕ ਮੈਸੇਜ ਦਿੱਤਾ। ਤੇ ਉਹ ਰੀਅਲ ਲਾਈਫ ਵਿੱਚ ਵੀ ਇੱਦਾਂ ਹੀ ਹੋਣਾ ਚਾਹੀਦਾ, ਪਿਆਰ ਬਣਾ ਕੇ ਰੱਖੋ, ਅਮਨ ਸ਼ਾਂਤੀ ਨਾਲ ਰਹੋ। election ਆਉਂਦੇ ਜਾਂਦੇ ਰਹਿੰਦੇ, ਸਭ ਨੂੰ ਪਤਾ ਹੀ ਹੈ। ਤੇ ਹੁਣ ਆਉਣ ਵਾਲੇ ਦਿਨਾਂ 'ਚ ਵੇਖਦੇ ਹਾਂ ਕੌਣ ਜਿੱਤਦਾ ਤੇ ਕਿਹਦੀ ਝੋਲੀ ਜਿੱਤ ਪੈਂਦੀ ਹੈ ਤੇ ਕੌਣ ਹਾਰਦਾ। ਫੈਸਲਾ ਜਿਵੇਂ ਵੀ ਹੋਵੇ, ਤੇ ਮੇਰੇ ਬਣੋਂ ਜਿੱਤਣ ਵਾਲਿਆਂ ਨੂੰ ਐਡਵਾਂਸ 'ਚ ਵਧਾਈਆਂ, ਤੇ ਦੂਜਿਆਂ ਨੂੰ ਵੀ ਮਿਹਨਤ ਕਰੋ, ਠੀਕ ਹੈ। ਜੇ ਅੱਜ ਕਿਸੇ ਦੇ ਕੰਮ ਕਰਾਂਗੇ ਲੋਕ ਆਪੇ ਜਿਤਾ ਦੇਣਗੇ। ਓਕੇ ਦੋਸਤੋ, ਅੱਜ ਲਈ ਇੰਨਾ ਹੀ, ਫਿਰ ਕੱਲ੍ਹ ਨੂੰ ਮਿਲਦੇ ਨਵੀਂ video ਨਾਲ। Okay, bye bye, tata. Video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।